ਜੀ ਇਹ ਪੁਰਾਣਾ।
ਅੱਛਾ, ਪੁਰਾਣਾ ਕੈਲਕੂਲੇਟਰ।
ਹਾਂਜੀ।
ਉਹ ਹੈ ਵੀ ਬਹੁਤ ਆ ਬਈ ਪੁਰਾਣਾ ਕੈਲਕੂਲੇਟਰ ਬਈ ਹੈ।
ਹਾਂਜੀ।
ਫੈਸਿਟ ਕੰਪਨੀ ਹੈ ਨਾ?
ਹਾਂਜੀ ਹਾਂਜੀ, ਇੰਡੀਆ ਦੀ ਬਣਿਆ ਹੋਇਆ।
ਫੈਸਿਟ ਕੰਪਨੀ, ਠੀਕ। ਅੱਛਾ ਜੀ।
ਇਹ ਰੇਡੀਓ ਤੇ ਟੈਲੀਵਿਜ਼ਨ ਦਾ ਲਾਇਸੈਂਸ ਹੈ।
ਦੋਸਤੋ, ਆਹ ਦੇਖੋ, ਅੱਜ ਕੱਲ੍ਹ ਵਾਲਾ ਕੰਮ ਨਹੀਂ ਸੀ ਵੀ ਮੋਬਾਈਲ ਹਰੇਕ ਚੱਕੀ ਫਿਰਦਾ, ਮਤਲਬ ਚਾਰ ਚਾਰ ਮੋਬਾਈਲ ਰੱਖੀ ਫਿਰਦੇ ਹਨਾ।
ਹਾਂ।
ਉਦੋਂ ਰੂਲ ਸੀਗੇ ਅੰਗਰੇਜ਼ਾਂ ਦੇ ਟਾਈਮ ਤੇ।
ਹਾਂ।
ਇਹ ਸਾਈਕਲ ਦਾ ਬਈ?
ਨਹੀਂ ਨਹੀਂ, ਟੈਲੀਵਿਜ਼ਨ ਤੇ ਰੇਡੀਓ ਦਾ।
ਅੱਛਾ, ਟੈਲੀਵਿਜ਼ਨ ਦਾ।
ਆਹ ਸਟੈਂਪਾਂ ਲੱਗੇ ਇਧਰ, ਬੱਬੂ ਮਾਨ ਦੀਆਂ ਕੈਸਟਾਂ, ਸੌਣ ਦੀ ਝੜੀ, ਆਹ ਸਾਰੀਆਂ ਹੋ ਗਈਆਂ ਜਿਵੇਂ ਰੱਬ ਨੇ ਬਣਾਈਆਂ ਜੋੜੀਆਂ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ।
ਅਲੱਗ-ਅਲੱਗ ਇਹਨਾਂ ਦੀ ਜਿਹੜੀ ਵੀ ਕੈਸਟਾਂ ਸਾਰੀਆਂ ਪਈਆਂ ਆਪਣੇ ਕੋਲੇ।
ਅੱਛਾ, ਜੋੜੀਆਂ ਤਾਂ ਬਹੁਤ ਪਈਆਂ ਹਨਾ।
ਹਾਂ, ਸੌਣ ਦੀ ਝੜੀ ਦੇਖੋ ਕਿੰਨੀਆਂ ਪਈਆਂ ਨੇ।
ਆਹ ਸੌਣ ਦੀ ਝੜੀ, ਬੱਬੂ ਮਾਨ ਦੇ ਫੈਨ ਦੋਸਤੋ ਕੈਸਟ ਲੈ ਸਕਦੇ ਆ ਇੱਥੋਂ।
ਹਾਂਜੀ ਹਾਂਜੀ। ਹਾਂਜੀ, ਮਸ਼ੀਨ ਆ ਗਈ ਪੁਰਾਣੀ, ਜਿਹੜੀ ਚਾਬੀ ਦੇ ਕੇ ਚੱਲਦੀ ਹੁੰਦੀ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਆ ਇਹਦੇ ਉੱਤੇ ਲੱਗ ਜਾਂਦਾ ਸੀ ਨਾ।
ਹਾਂ, ਇਹਦੇ ਉੱਪਰ ਲੱਗ ਜਾਂਦਾ ਸੀ।
ਇਹ ਵੱਡੇ ਵੱਡੇ ਤਵੇ ਹੁੰਦੇ ਸੀਗੇ।
ਹਾਂ, ਵੱਡੇ ਤਵੇ।
ਇੱਕ ਤਾਂ ਮਤਲਬ ਸੀਡੀ ਵਾਲੇ ਤਵੇ ਹੁੰਦੇ, ਛੋਟੇ ਆ ਗਏ ਸੀ, ਇਹ ਉਦੋਂ ਪਹਿਲਾਂ ਇਹ ਚੱਲਦੇ ਸੀ।
ਉਹ ਸੀਡੀ ਤਾਂ ਦੂਜੀ ਹੁੰਦੀ ਸੀ।
ਭੂਤ ਬੰਗਲਾ ਫਿਲਮਾਂ ਹੀ ਬਹੁਤ ਮਸ਼ਹੂਰ ਸੀ ਬਈ ਹਨਾ।
ਹਾਂ, ਇਹ ਉਹ ਤੋਂ ਪਹਿਲਾਂ ਚੱਲਦੇ ਸੀ। ਹਾਂ ਹਾਂ, ਪਿਆ ਚਮਕੀਲੇ ਦੀ ਫਿਲਮ 'ਚ।
ਇਹ ਵਾਲਾ।
ਹਾਂਜੀ ਹਾਂਜੀ।
ਅੱਛਾ, ਇਹ ਰੇਡੀਓ ਹੈਗਾ, ਇੰਨਾ ਵੱਡਾ ਰੇਡੀਓ।
ਹਾਂਜੀ ਹਾਂਜੀ। ਹਾਂ, ਪੂਰਾ ਇਹ ਪੇਂਟ ਨਹੀਂ ਕੀਤਾ ਹੋਇਆ ਵਿੱਚ ਆ, ਇਹ ਹੱਥ ਨਾਲ ਪੀਸ ਕੱਟ ਕੇ ਪਾਏ।
ਅੱਛਾ, ਠੀਕ ਹੈ ਜੀ।
ਇਹ ਸਾਰੇ ਜੈਪਨੀਜ਼ ਮਾਡਲ ਇੰਡੀਆ ਦਾ ਇਹਦੇ ਵਿੱਚ ਕੋਈ ਵੀ ਨਹੀਂ ਰੱਖਿਆ ਹੋਇਆ ਆਪਾਂ ਨੇ, ਕਿਉਂਕਿ ਜਿਹੜੀ ਕੁਆਲਿਟੀ ਸੀ ਉਹ ਬਾਹਰਲੀ ਬਣਾਉਂਦੇ ਸੀ ਜ਼ਿਆਦਾਤਰ ਤਾਂ।
ਅੱਛਾ ਜੀ। ਅੱਛਾ ਜੀ।
ਨਾਰਮਲ ਆਪਣੇ ਇੰਡੀਆ ਦੇ ਵਿੱਚ ਐਂਪਲੀਫਾਇਰ ਬਣੇ ਨਹੀਂ। ਵੀ ਚੱਲਦੀ ਸੀ, ਇਹ 'ਚ ਰੇਡੀਓ ਵੀ ਚੱਲਦਾ।
ਅੱਛਾ, ਕੈਸਟ ਵੀ ਆ ਤੇ ਰੇਡੀਓ ਵੀ ਆ।
ਹਾਂ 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 ਹਾਂ।
ਉਦੋਂ ਬਈ ਜਿਹਦੇ ਘਰੇ ਆਹ ਚੀਜ਼ ਹੁੰਦੀ ਸੀ ਨਾ, ਉਹਦੀ ਬਹੁਤ ਚੜ੍ਹਾਈ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਟੇਪਾਂ ਜੀ ਇਹ।
ਇਹ ਇਹਨਾਂ ਨੂੰ ਇੱਟ ਟੇਪ, ਇੱਟ ਟੇਪ ਕਹਿੰਦੇ ਸੀ ਇਹਨਾਂ ਨੂੰ।
ਅੱਛਾ ਜੀ।
ਪਹਿਲਾਂ ਆਪਣੇ ਇਹੀ ਚੱਲਦੀਆਂ ਸੀ ਜ਼ਿਆਦਾ ਪੰਜਾਬ ਦੇ ਵਿੱਚ। ਜਿੱਦਾਂ ਹੁਣ ਖੇਤ ਜਾਣਾ, ਸਾਈਕਲ ਦੀ ਮੂਹਰੇ ਟੋਕਰੀ ਧਰ ਲੈਣੀ, ਸੈੱਲ ਪੈਂਦੇ ਸੀਗੇ, ਬਟਨ ਦੱਬਿਆ, ਗਾਣੇ ਸੁਣਦੇ ਜਾਣਾ ਬਸ।
ਅੱਛਾ ਅੱਛਾ ਸਰ, ਮੈਂ ਵੀ ਪਹਿਲੀ ਵਾਰ ਦੇਖੀ ਅਮਰਜੋਤ ਇਹ ਇਹਨੂੰ।
ਹਾਂ, ਇਹ ਬਹੁਤ ਘੱਟ ਲੋਕਾਂ ਨੇ ਦੇਖੀ ਹੋਣੀ। ਇਹਨੂੰ ਸਪੂਲ ਪਲੇਅਰ ਕਹਿੰਦੇ ਆ।
ਅੱਛਾ ਜੀ।
ਇਹਦੇ ਵਿੱਚ ਵੀ ਗਾਣੇ ਚੱਲਦੇ ਹੁੰਦੇ ਆ।
ਤਵੇ ਵਾਲੀਆਂ ਮਸ਼ੀਨਾਂ, ਹੰਸ ਮਿਊਜ਼ਿਕ ਹੱਬ ਇਹਨਾਂ ਦੀ ਮਤਲਬ ਕੰਪਨੀ ਦਾ ਨਾਮ ਹੈ।
YouTube
ਐਚ ਐਮ ਬੀ ਕੰਪਨੀ ਸਭ ਤੋਂ ਮਤਲਬ ਜਿਹਦੀ ਐਚ ਐਮ ਬੀ 'ਚ ਜਿਹਦਾ ਕੋਈ ਰਿਕਾਰਡ ਕੈਸਟ ਆਉਂਦੀ ਸੀ ਨਾ, ਉਹਨੂੰ ਬਹੁਤ ਹੀ ਵੱਡਾ ਮਤਲਬ ਰੁਤਬਾ ਮੰਨਿਆ ਜਾਂਦਾ ਸੀ ਐਚ ਐਮ ਬੀ ਦੇ ਵਿੱਚ ਕੈਸਟ ਆਉਣਾ। ਤੋ ਅੱਜ ਦੀ ਇਹ ਵੀਡੀਓ ਹੈ ਜਿਹੜੀ ਤੁਹਾਨੂੰ ਤੀਹ ਚਾਲੀ ਸਾਲ ਪਿੱਛੇ ਲੈ ਲੈ ਜੂਗੀ, ਤੇ ਜਿਹੜੇ ਮੈਨੂੰ ਲੱਗਦਾ ਦੋ ਹਜ਼ਾਰ ਸਨ ਤੋਂ ਬਾਅਦ ਜੰਮਿਆ ਉਹਨਾਂ ਨੇ ਤਾਂ ਆਹ ਚੀਜ਼ਾਂ ਸ਼ਾਇਦ ਨਹੀਂ ਦੇਖੀਆਂ ਹੋਣੀਆਂ।
ਨਹੀਂ ਦੇਖੀ।
ਡੈਕ ਵਾਲੀਆਂ ਕੈਸਟਾਂ ਜੀ, ਆਹ ਦੇਖੋ ਦੋਸਤੋ, ਪੁਰਾਣੀਆਂ ਡੈਕ ਵਾਲੀਆਂ ਕੈਸਟਾਂ, ਕੁਲਦੀਪ ਮਾਣਕ ਵਰਗੀਆਂ।
ਹਾਂ।
ਉਦੋਂ ਐਚ ਐਮ ਬੀ ਕੰਪਨੀ ਸਭ ਤੋਂ ਮਤਲਬ ਜਿਹਦੀ ਐਚ ਐਮ ਬੀ 'ਚ ਜਿਹਦਾ ਕੋਈ ਰਿਕਾਰਡ ਕੈਸਟ ਆਉਂਦੀ ਸੀ ਨਾ, ਉਹਨੂੰ ਬਹੁਤ ਹੀ ਵੱਡਾ ਮਤਲਬ ਰੁਤਬਾ ਮੰਨਿਆ ਜਾਂਦਾ ਸੀ ਐਚ ਐਮ ਬੀ ਦੇ ਵਿੱਚ ਕੈਸਟ ਆਉਣਾ। ਇਹ ਨਹੀਂ ਹੈਗਾ ਸੀ ਵੀ ਅੱਜ ਕੱਲ੍ਹ ਵਾਂਗੂ ਯੂਟਿਊਬ ਜਾਂ ਨੈੱਟ ਦੇ ਉੱਤੇ ਹਰੇਕ ਪਾ ਸਕਦਾ ਸੀ ਨਾ ਆਪਦਾ, ਤੇ ਕਿਸੇ ਕਿਸੇ ਨੂੰ ਮੌਕਾ ਮਿਲਦਾ ਹੁੰਦਾ ਸੀ ਗਾਉਣ ਦਾ।
ਹੂੰ।
ਤੇ ਬਾਈ ਹੋਰੀ ਹਿਸਟਰੀ ਨੂੰ ਸਾਂਭੀ ਬੈਠੇ ਆ, ਧੂਰੀ ਸ਼ਹਿਰ 'ਚ ਖੜੇ ਆ। ਬਾਈ ਅਮਰਜੋਤ ਜੀ ਸਾਡੇ ਨਾਲ ਨੇਗੇ, ਤੇ ਇਹਨਾਂ ਨੇ ਸਾਰੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ। ਪੁਰਾਣੇ ਡੈਕ, ਆਹ ਦੇਖੋ, ਆਹ ਪੁਰਾਣੇ ਡੈਕ ਬਾਈ, ਪੁਰਾਣੇ ਤਵੇ ਵਾਲੀਆਂ ਮਸ਼ੀਨਾਂ।
ਹੰਸ ਮਿਊਜ਼ਿਕ ਹੱਬ ਇਹਨਾਂ ਦੀ ਮਤਲਬ ਕੰਪਨੀ ਦਾ ਨਾਮ ਹੈ।
YouTube 'ਤੇ ਵੀ ਚੈਨਲ ਆਪਣਾ।
YouTube ਤੇ ਚੈਨਲ ਵੀ ਆ ਹੰਸ ਮਿਊਜ਼ਿਕ ਹੱਬ ਦੇ ਨਾਮ ਤੇ।
ਹਾਂਜੀ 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 ਹਾਂਜੀ।
ਤੇ ਤੁਹਾਨੂੰ ਮਿਊਜ਼ਿਕ ਅਸੀਂ ਚਲਾ ਕੇ ਨਹੀਂ ਦਿਖਾ ਸਕਦੇ ਕਾਪੀਰਾਈਟ ਕਰਕੇ।
ਦਿਖਾ ਦਾਂਗੇ ਆਪਾਂ, ਕੋਈ ਚੱਕਰ ਨਹੀਂ, ਕਾਪੀਰਾਈਟ ਨਹੀਂ ਆਉਣ ਦਿੰਦੇ।
ਤੇ ਅੱਛਾ ਜੀ, ਠੀਕ ਹੈ ਜੀ, ਤੁਹਾਨੂੰ ਮਿਊਜ਼ਿਕ ਵੀ ਚਲਾ ਕੇ ਦਿਖਾਵਾਂਗੇ।
ਹਾਂਜੀ ਹਾਂਜੀ।
ਤੇ ਇਹੋ ਜਿਹੀ ਆਵਾਜ਼ ਆ ਦੋਸਤੋ, ਤੁਹਾਨੂੰ ਮਤਲਬ ਸੁਣ ਕੇ ਲੱਗੂਗਾ ਯਾਰ ਸਕੂਨ ਵੀ ਯਾਰ ਇਹ ਤਾਂ ਘਰੇ ਲੱਗਿਆ ਹੋਵੇ, ਜਿੱਦੇ ਕਿਤੇ ਸਟ੍ਰੈਸ ਜੀ ਹੋਵੇ ਨਾ, ਲਾ ਕੇ ਉੱਚੀ ਆਵਾਜ਼ 'ਚ ਪੈ ਜਾਈਏ ਅੱਖਾਂ ਬੰਦ ਕਰਕੇ। ਤੇ ਆਹ ਦੇਖੋ, ਆਹ ਚੀਜ਼ ਤਾਂ ਯਾਰ ਮੈਂ ਵੀ ਪਹਿਲੀ ਵਾਰ ਦੇਖੀ ਆ ਅਮਰਜੋਤ, ਇਹ ਇਹਨੂੰ।
ਹਾਂ, ਇਹ ਬਹੁਤ ਘੱਟ ਲੋਕਾਂ ਨੇ ਦੇਖੀ ਹੋਣੀ, ਇਹਨੂੰ ਸਪੂਲ ਪਲੇਅਰ ਕਹਿੰਦੇ ਆ।
ਅੱਛਾ ਜੀ,
ਇਹਦੇ ਵਿੱਚ ਵੀ ਗਾਣੇ ਚੱਲਦੇ ਹੁੰਦੇ ਆ।
ਅੱਛਾ ਜੀ,
ਅਤੇ ਇਹਦਾ ਮੇਨ ਜਿਹੜਾ ਤੁਹਾਨੂੰ ਆਹ ਦੋ ਕੈਸਟਾਂ ਵਾਲਾ ਤਾਂ ਮਿਲ ਜੂਗਾ, ਇਹਦੇ ਵਿੱਚ ਕੈਸਟ ਅਲੱਗ ਤੋਂ ਚੱਲਦੀ ਹੋਈ ਇਹ ਆਪਸ਼ਨ ਬਹੁਤ ਘੱਟ ਮਿਲਦੀ ਹੈ।
ਅੱਛਾ, ਇਹ ਆਹ ਚੀਜ਼ ਤੇ ਚੜ੍ਹਦੀ ਸੀ ਰੀਲ ਇਹ।
ਹਾਂ ਹਾਂ, ਇਹ ਤਾਂ ਚਲੋ ਚੱਲ ਹੀ ਪੈਂਦਾ ਸੀਗਾ।
ਹਾਂ ਹਾਂ
ਇਹਦੇ ਵਿੱਚ ਇੱਕ ਐਕਸਟਰਾ ਜਿਹੜੀ ਆਪਸ਼ਨ ਦਿੱਤੀ ਗਈ ਆ, ਉਹ ਕੈਸਟਡ ਜਿਹੜੀ ਆਪਣੀ ਨਾਰਮਲ ਡੈਕ ਵਾਲੀ ਉਹ ਵੀ ਚੱਲਦੀ ਸੀ।
ਹੂੰ, ਉਹ ਵੀ ਚੱਲਦੀ ਸੀ।
ਆਮ ਤੁਹਾਨੂੰ ਜਿਹੜਾ ਪਲੇਅਰ ਮਿਲੂਗਾ ਇਕੱਲਾ ਇਹੀ ਰੀਲਾਂ ਪਲੇ ਕਰਨ ਵਾਲਾ ਮਿਲੂਗਾ।
ਠੀਕ ਹੈ ਜੀ, ਠੀਕ ਹੈ ਦੋਸਤੋ।
ਹਾਂਜੀ ਹਾਂਜੀ।
ਤੇ ਬਈ ਅਮਰਜੋਤ, ਆਹ ਦੇਖੋ ਯਾਰ, ਭਗਤ ਸਿੰਘ, ਸੜਕ ਫਿਲਮ, ਉਦੋਂ ਨਾ ਆਹ ਡੱਬੀਆਂ ਪਿੱਛੇ ਬਹੁਤ ਹੁੰਦਾ ਸੀਗਾ, ਜਿਹਦੇ ਘਰੇ ਐ ਡੱਬੀ ਜੀ। ਅੱਜ ਵਾਲਾ ਕੰਮ ਨਹੀਂ ਸੀਗਾ ਵੀ ਗਾਣਾ ਇੱਕ ਵਾਰੀ ਸੁਣ ਲਿਆ, ਉਦੋਂ ਬਾਅਦ ਦਸ ਕੁ ਦਿਨ ਚੱਲਦਾ ਡੀਜੇ ਤੇ ਬੰਦ ਹੋ ਗਿਆ।
ਹੂੰ। ਨਹੀਂ ਨਹੀਂ ਨਹੀਂ।
ਇੱਕ ਕੈਸਟ ਨੂੰ ਲੋਕ ਹਜ਼ਾਰ ਹਜ਼ਾਰ ਵਾਰਾਂ ਸੁਣ ਲੈਂਦੇ ਹੁੰਦੇ ਸੀ।
ਹਾਂ, ਬਸ ਉਹੀ ਸਵੇਰੇ ਲਾ ਲੈਂਦੇ, ਬਸ ਜਦੋਂ ਕੰਮ 'ਤੇ ਜਾਣਾ ਸਵੇਰੇ ਸੁਣ ਸੁਣ ਕੇ ਫਿਰ ਜਾਂਦੇ ਸੀਗੇ।
ਹਾਂ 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 ਹਾਂ,
ਬਾਕੀ ਐਂ ਵੀ ਹੁਣ ਪਿੰਡ ਦੇ ਵਿੱਚ ਕੈਸਟਾਂ ਹੁੰਦੀਆਂ ਵੀ ਕਿਸੇ ਕਿਸੇ ਕੋਲ ਸੀ, ਕਦੇ ਕੋਈ ਮੰਗ ਕੇ ਲੈ ਗਿਆ, ਕਦੇ ਕੋਈ ਲੈ ਗਿਆ, ਇੱਦਾਂ ਚੱਲਦਾ ਹੁੰਦਾ ਸੀ ਪਹਿਲਾਂ।
ਠੀਕ ਹੈ ਜੀ। ਹਾਂ, ਇਹ ਕੈਸਟਾਂ ਮੰਗਵੀਆਂ ਵੀ ਜਾਂਦੀਆਂ ਹੁੰਦੀਆਂ ਸੀ ਦੋਸਤੋ।
ਹਾਂ, ਵਾਧੂ ਜੀ ਵਾਧੂ।
ਪੁਰਾਣੇ ਪੋਸਟਰ, ਆਹ ਪੋਸਟਰਾਂ ਤੇ ਵੀ ਮਾਰ ਦਿਓ।
ਫਿਰ ਕਈ ਇਹੋ ਜਿਹੇ ਹੁੰਦੇ ਸੀ ਕੈਸਟ ਖਰਾਬ ਕਰਕੇ ਫੜਾ ਜਾਂਦੇ ਹੁੰਦੇ ਸੀ।
ਤੇ ਹਾਂ ਹਾਂ, ਤੋੜ ਕੇ ਤੋੜ ਕੇ ਦੁਬਾਰੇ ਜੋੜ ਕੇ।
ਹਾਂ, ਵਿੱਚੋਂ ਫੀਤਾ ਟੁੱਟ ਜਾਂਦਾ, ਬਸ ਇਕੱਠੀ ਕਰਕੇ ਫੜਾ ਜਾਂਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅਮਰਜੋਤ ਬਾਈ, ਕੈਸਟਾਂ ਬਾਰੇ ਆਪਾਂ ਗੱਲ ਕਰਦੇ ਹਾਂ ਹਨਾ।
ਹਾਂਜੀ
ਆ ਹਿੰਦੀ ਫਿਲਮਾਂ ਹਥਿਆਰ, ਦੀਵਾਨਾ, ਹਿੰਦੀ ਪੰਜਾਬੀ ਦੋਨੋਂ collection ਆਪਣੇ ਕੋਲੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਆ ਹਿੰਦੀ, ਪੰਜਾਬੀ, ਇੰਗਲਿਸ਼।
ਤੇ ਤੁਸੀਂ ਕਲੈਕਟ ਕਿਵੇਂ ਕੀਤੀਆਂ ਇਹ? ਆਪਣਾ ਕੋਈ ਮਿਊਜ਼ਿਕ ਦਾ ਕੰਮ ਸੀ ਪਹਿਲਾਂ?
ਬਸ ਨਹੀਂ ਨਹੀਂ ਨਹੀਂ, ਆਪਾਂ ਸ਼ੌਂਕ ਦੇ ਇੱਕ ਚੱਕਰ 'ਚ ਇਕੱਠੀਆਂ ਕੀਤੀਆਂ ਨੇ।
ਠੀਕ ਹੈ ਜੀ,
ਅਤੇ ਹੁਣ ਪੈਸੇ ਇੰਨਾ ਲੱਗ ਗਿਆ, ਹੁਣ ਥੋੜ੍ਹਾ ਸੇਲ ਕਰਨਾ ਸ਼ੁਰੂ ਕੀਤਾ।
ਠੀਕ ਹੈ ਜੀ।
ਹਾਂਜੀ।
ਦੋਸਤੋ, ਤੁਸੀਂ ਕੋਈ ਵੀ ਪੁਰਾਣੀ ਕੈਸਟ ਕਿਸੇ ਵੀ ਤਰ੍ਹਾਂ ਦੀ ਯਾਰ, ਹਰ ਕੈਸਟ ਤੁਹਾਨੂੰ ਇੱਥੇ ਮਿਲ ਜੂਗੀ, ਖਰੀਦ ਸਕਦੇ ਹੋ।
ਹੂੰ। ਹਾਂਜੀ ਹਾਂਜੀ।
ਤੇ ਆਹ ਪੁਰਾਣੀਆਂ ਟੇਪਾਂ ਜੀ ਇਹ।
ਇਹ ਇਹਨਾਂ ਨੂੰ ਇੱਟ ਟੇਪ, ਇੱਟ ਟੇਪ ਕਹਿੰਦੇ ਸੀ ਇਹਨਾਂ ਨੂੰ।
ਅੱਛਾ ਜੀ,
ਪਹਿਲਾਂ ਆਪਣੇ ਇਹੀ ਚੱਲਦੀਆਂ ਸੀ ਜ਼ਿਆਦਾ ਪੰਜਾਬ ਦੇ ਵਿੱਚ, ਜਿੱਦਾਂ ਹੁਣ ਖੇਤ ਜਾਣਾ, ਸਾਈਕਲ ਦੀ ਮੂਹਰੇ ਟੋਕਰੀ ਧਰ ਲੈਣੀ, ਸੈੱਲ ਪੈਂਦੇ ਸੀਗੇ, ਬਟਨ ਦੱਬਿਆ, ਗਾਣੇ ਸੁਣਦੇ ਜਾਣਾ ਬਸ।
ਅੱਛਾ ਅੱਛਾ, ਇਹ ਸੈੱਲਾਂ ਦੀ ਚੱਲਦੀ ਸੀ, ਆਹ ਸਪੀਕਰ ਸੀ ਨਾਲ।
ਹਾਂ, ਸੈੱਲਾਂ 'ਤੇ ਚੱਲਦੀ ਸੀ ਅਗਲ। ਹਾਂ, ਸਪੀਕਰ ਬਸ। ਇਹਦਾ ਇਹੀ ਫਾਇਦਾ ਸੀਗਾ ਵੀ ਜਿੱਥੇ ਮਰਜ਼ੀ ਜਾ ਕੇ ਚਲਾ ਲਓ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਚੀਜ਼ਾਂ ਦੋਸਤੋ, ਆਹ ਪੁਰਾਣੇ ਡੈਕ, ਆਹ ਚੀਜ਼ਾਂ ਬਈ। ਅੱਛਾ ਜੀ,
ਇਹ 'ਚ ਕੈਸਟ ਵੀ ਚੱਲਦੀ ਸੀ, ਇਹ 'ਚ ਰੇਡੂਆ ਵੀ ਚੱਲਦਾ।
ਅੱਛਾ, ਕੈਸਟ ਵੀ ਆ ਤੇ ਰੇਡੂਆ ਵੀ ਆ।
ਹਾਂ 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 ਹਾਂ।
ਉਦੋਂ ਬਈ ਜਿਹਦੇ ਘਰੇ ਆਹ ਚੀਜ਼ ਹੁੰਦੀ ਸੀ ਨਾ, ਉਹਦੀ ਬਹੁਤ ਚੜ੍ਹਾਈ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਮਤਲਬ ਉਹਨੂੰ ਤਾਂ ਲੋਕ ਐਂ ਕਹਿੰਦੇ ਹੁੰਦੇ ਸੀ ਵੀ ਯਾਰ ਉਹਨੂੰ, ਉਹਦੇ ਮੂਹਰੇ ਕੋਈ ਬੋਲਦਾ ਨਹੀਂ ਸੀ ਜਿਹਦੇ ਘਰੇ ਆਹ ਚੀਜ਼ ਪਈ ਹੁੰਦੀ ਸੀ।
ਹੂੰ। ਬਾਕੀ ਇਹ ਪੁਰਾਣੇ ਐਂਪਲੀਫਾਇਰ ਆ ਗਏ, ਕੈਸਟ ਪਲੇਅਰ ਆ ਗਏ।
ਆਹ ਡੈਕ।
ਇਹ ਸਾਰੇ ਜੈਪਨੀਜ਼ ਮਾਡਲ ਇੰਡੀਆ ਦਾ ਇਹਦੇ ਵਿੱਚ ਕੋਈ ਵੀ ਨਹੀਂ ਰੱਖਿਆ ਹੋਇਆ ਆਪਾਂ ਨੇ, ਕਿਉਂਕਿ ਜਿਹੜੀ ਕੁਆਲਿਟੀ ਸੀ ਉਹ ਬਾਹਰਲੀ ਬਣਾਉਂਦੇ ਸੀ ਜ਼ਿਆਦਾਤਰ ਤਾਂ।
ਠੀਕ ਹੈ ਜੀ, ਅੱਛਾ ਜੀ। ਅੱਛਾ ਜੀ।
ਨਾਰਮਲ ਆਪਣੇ ਇੰਡੀਆ ਦੇ ਵਿੱਚ ਐਂਪਲੀਫਾਇਰ ਬਣੇ ਨਹੀਂ, ਜੇ ਬਣੇ ਵੀ ਆ ਤਾਂ ਇਹਨਾਂ ਵਰਗੀ ਕੁਆਲਿਟੀ ਨਹੀਂ ਬਣੀ।
ਅੱਛਾ ਜੀ। ਠੀਕ ਹੈ ਬਾਈ, ਇਹ ਜੈਪਨੀਜ਼ ਆ ਸਾਰੇ?
ਹਾਂਜੀ ਹਾਂਜੀ। ਹਾਂ, ਇਹ ਸਾਰੇ ਜੈਪਨੀਜ਼ ਪ੍ਰੋਡਕਟ ਹੈ।
ਠੀਕ ਹੈ ਜੀ।
ਇੱਦਾਂ ਨਾਲ ਤੁਹਾਨੂੰ ਨਾਰਮਲ ਕੈਸਟ ਪਲੇਅਰ ਯੂਨੀਵਰਸਲ ਦਾ ਮਿਲ ਜਾਂਦਾ ਦੇਖਣ ਦਾ, ਆਪਣੇ ਪੰਜਾਬ ਜਿਹੜੇ ਜ਼ਿਆਦਾ ਚੱਲਦੇ ਸੀ, ਇਹ ਸਾਰੇ ਬਾਹਰੋਂ ਇੰਪੋਰਟ ਹੋ ਕੇ ਆਉਂਦੇ ਸੀ ਉਦੋਂ।
ਹੂੰ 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 ਠੀਕ ਹੈ ਬਾਈ। ਵੀ ਬਾਈ ਤੁਸੀਂ ਫਿਰ ਬਾਈ ਇਹ ਕਿੱਥੋਂ ਫੋਰਨ ਚੋਂ ਮੰਗਵਾਉਣਾ?
ਹਾਂਜੀ ਹਾਂਜੀ। ਹਾਂ, ਫੋਰਨ ਚੋਂ ਵੀ ਆਉਂਦੇ ਆ। ਹੁਣ ਆਪਾਂ ਨੂੰ ਕੰਮ ਕਰਦੇ ਨੂੰ ਕਾਫੀ ਸਾਲ ਹੋ ਗਏ, ਲਿੰਕ ਬਣੇ ਹੋਏ ਆ।
ਠੀਕ ਹੈ ਜੀ।
ਕੋਈ ਵੀ ਚੀਜ਼ ਲੈਣੀ ਆ, ਬਾਹਰੋਂ ਇੰਪੋਰਟ ਹੋ ਕੇ ਆ ਜਾਂਦੀ ਹੈ।
ਠੀਕ ਹੈ ਜੀ ਦੋਸਤੋ।
ਹਾਂਜੀ ਹਾਂਜੀ। ਤੇ ਆਹ ਆਪਣਾ ਜਿਵੇਂ ਹੁਣ ਤੁਹਾਨੂੰ ਪਹਿਲਾਂ ਉੱਪਰ ਦੱਸਿਆ ਸੀ, ਸਾਈਕਲ ਦਾ ਲਾਇਸੈਂਸ ਹੁੰਦਾ ਸੀ, ਇਹ ਰੇਡੀਓ ਤੇ ਟੈਲੀਵਿਜ਼ਨ ਦਾ ਲਾਇਸੈਂਸ ਹੈ।
ਤੇ ਅੱਛਾ ਜੀ। ਦੋਸਤੋ, ਆਹ ਦੇਖੋ, ਅੱਜ ਕੱਲ੍ਹ ਵਾਲਾ ਕੰਮ ਨਹੀਂ ਸੀ ਵੀ ਮੋਬਾਈਲ ਹਰੇਕ ਚੱਕੀ ਫਿਰਦਾ, ਮਤਲਬ ਚਾਰ ਚਾਰ ਮੋਬਾਈਲ ਰੱਖੀ ਫਿਰਦੇ ਹਨਾ।
ਹਾਂ
ਉਦੋਂ ਰੂਲ ਸੀਗੇ ਅੰਗਰੇਜ਼ਾਂ ਦੇ ਟਾਈਮ ਤੇ।
ਹਾਂ।
ਇਹ ਸਾਈਕਲ ਦਾ ਬਈ?
ਨਹੀਂ ਨਹੀਂ, ਟੈਲੀਵਿਜ਼ਨ ਤੇ ਰੇਡੀਓ ਦਾ।
ਅੱਛਾ, ਟੈਲੀਵਿਜ਼ਨ ਦਾ।
ਆਹ ਸਟੈਂਪਾਂ ਲੱਗੀਆਂ ਨੇ, ਪਾਸ ਕਰਵਾਇਆ ਉੱਨੀ ਸੌ ਚੁਹੱਤਰ ਦਾ। ਉੱਨੀ ਸੌ ਚੁਹੱਤਰ ਦੇ ਵਿੱਚ ਪਾਸਿੰਗ ਕਰਾਈ ਹੈ ਵੀ ਮੈਂ ਟੈਲੀਵਿਜ਼ਨ ਲੈ ਲਿਆ, ਵੀ ਹੁਣ ਮੈਂ ਚਲਾਉਣਾ ਇਹਨੂੰ, ਵੀ ਪਲਾਨ ਪਾਓ।
ਚੁਹੱਤਰ ਚ ਬਈ। ਚਲਾਉਣਾਗਾ ਬਈ। ਸਹੀ ਰੂਲ ਸੀ ਯਾਰ ਹਨਾ।
ਹਾਂ ਹਾਂ, ਚਾਹੀਦੇ ਵੀ ਸੀਗੇ।
ਲਾਇਸੈਂਸ ਅੱਜ ਕੱਲ੍ਹ ਵੀ ਚਾਹੀਦਾ, ਮੈਂ ਤਾਂ ਕਹਿੰਦਾ ਟੈਲੀ ਫੋਨ ਫੋਨ ਦਾ ਵੀ ਲਾਇਸੈਂਸ ਚਾਹੀਦਾ ਯਾਰ।
ਹਾਂ ਹਾਂ, ਅੱਜ ਕੱਲ੍ਹ ਵੀ ਚਾਹੀਦਾ। ਹਾਂ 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 ਹਾਂ। ਆ ਦੇਖੋ, ਆਹ ਬੰਦਾ ਕਿੰਨਾ ਸ਼ੌਕੀਨ ਸੀ ਪਤੰਦਰ ਨੇ, ਪੂਰੀ ਪਲਾਨ ਲੈ ਲੈ ਕੇ ਰੱਖੇ ਹੋਏ ਸੀ।
ਤੇ ਹਾਂ ਹਾਂ ਹਾਂ। ਅੱਛਾ ਜੀ।
ਅਲੱਗ-ਅਲੱਗ ਈਅਰ ਦੇ ਵਿੱਚ ਆ ਡੇਟਾਂ ਲਿਖੀਆਂ ਹੋਈਆਂ ਉਹਦੀਆਂ।
ਹੂੰ।
ਆ ਦੇਖੋ, ਅਲੱਗ-ਅਲੱਗ ਡੇਟਾਂ ਦੇ ਹਿਸਾਬ ਨਾਲ।
ਪਚਵੰਜਾ, ਉੱਨੀ ਸੌ ਪਚਵੰਜਾ ਨਾ, ਬਾਈ ਤਿੰਨ ਉੱਨੀ ਸੌ ਪਚਵੰਜਾ, ਅੱਸੀ, ਅਠਾਸੀ, ਇਕਿਆਸੀ।
ਹਾਂ, ਅੱਸੀ ਆ ਗਿਆ, ਫਿਰ ਇਕਿਆਸੀ ਆ ਗਿਆ। ਹਾਂ ਹਾਂ, ਅਲੱਗ-ਅਲੱਗ ਡੇਟਾਂ ਦੇ ਹਿਸਾਬ ਨਾਲ ਬਸ।
ਠੀਕ ਹੈ ਜੀ। ਤੇ ਆਹ ਦੇਖੋ ਦੋਸਤੋ, ਟੈਲੀਵਿਜ਼ਨ ਲਾਇਸੈਂਸ।
ਲਾਇਸੈਂਸ ਇੱਧਰ ਮੂਹਰੇ ਇਹ ਰੇਡੀਓ ਲਾਇਸੈਂਸ।
ਅੱਛਾ ਜੀ, ਰੇਡੀਓ ਲਾਇਸੈਂਸ। ਆ ਰੇਡੀਓ ਦੇ ਉੱਤੇ ਤਸਵੀਰ ਜੀ ਬਣੀ ਹੋਈ ਹੈ ਨਾ ਸੈਟੇਲਾਈਟ ਦੀ।
ਹੂੰ।
ਠੀਕ ਹੈ ਜੀ ਦੋਸਤੋ। ਤੇ ਆਹ ਚੀਜ਼ ਇਹ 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 ਬਾਈ?
ਇਹ ਵੀ ਅੱਠ ਟੇਪ ਹੀ ਹੈ, ਕੈਸਟ ਚਲਾਉਣ ਵਾਲੀ, ਵਿੱਚ ਇਹਦੇ ਸਪੀਕਰ ਹੁੰਦਾ
ਅੱਛਾ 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 ਅੱਛਾ। ਇਹਦੇ ਚ ਕੈਸਟ ਮਤਲਬ ਪਾ ਕੇ ਦਿਖਾਇਓ ਸਾਨੂੰ, ਜਿਵੇਂ ਆਹ ਪਈ ਆ ਕੈਸਟ ਆਪਣੀ।
ਜੀ। ਕੈਸਟ ਆ ਬਸ ਇੱਦਾਂ ਪੈ ਜਾਂਦੀ ਸੀ ਇਹਦੇ ਵਿੱਚ, ਇੱਦਾਂ ਕਰਕੇ ਬਸ ਉਹਦੇ ਬਾਅਦ ਪਲੇ ਕਰ ਦਿਓ।
ਆਹ ਸੀ ਦੋਸਤੋ, ਇੱਥੋਂ ਐਂ ਕਰਕੇ ਆਹ ਸਕੂਨ ਵੱਖਰਾ ਹੀ ਸੀ ਉਦੋਂ, ਐਂ ਦਬਦੇ ਸੀ ਨਾ
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਤਲਬ ਉਦੋਂ।
ਇਹ ਤਾਂ ਰਿਵਾਈਂਡ ਫਾਰਵਰਡ ਕਰਨ ਵਾਲੇ ਬਟਨ ਹੁੰਦੇ ਸੀ, ਆਹ ਸਟਾਪ ਵਾਲਾ ਆ ਗਿਆ।
ਅੱਛਾ ਅੱਛਾ ਅੱਛਾ, ਐਂ ਕੈਸਟ ਬਾਹਰ ਆ ਜਾਂਦੀ ਸੀ।
ਹਾਂ, ਬਟਨ ਦੱਬ ਕੇ ਬਸ ਇੱਦਾਂ ਹੀ ਬਾਹਰ ਆ ਜਾਂਦੀ ਸੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੇ ਚ ਹੈੱਡ ਹੁੰਦਾ ਸੀ ਦੋਸਤੋ, ਹੈੱਡ
ਹਾਂ, ਇਹਦੇ ਥੱਲੇ ਹੈੱਡ ਲੱਗਿਆ ਹੁੰਦਾ ਉਰੇ।
ਹੈੱਡ ਨੂੰ ਸਾਫ਼ ਸੂਫ ਵੀ ਕਰਨਾ ਪੈਂਦਾ ਸੀ ਕਈ ਵਾਰ ਹਨਾ ਬਾਈ?
ਹਾਂ, ਕਰਨਾ ਪੈਂਦਾ ਸੀ, ਕਈ ਵਾਰੀ ਕੈਸਟਾਂ ਦੀ ਫੰਗਸ ਉਹਦੇ ਉੱਤੇ ਲੱਗ ਜਾਂਦੀ ਸੀ, ਫਿਰ ਉਹਨੂੰ ਸਾਫ਼ ਕਰਨਾ ਪੈਂਦਾ ਸੀ।
ਠੀਕ ਹੈ ਜੀ। ਠੀਕ ਹੈ ਜੀ ਦੋਸਤੋ। ਤੇ ਆਹ ਦੇਖੋ ਜੀ, ਆਹ ਆ ਗਈ collection ਆਪਣੇ ਕੋਲੇ ਪੁਰਾਣੇ ਪੋਸਟਰ ਫਿਲਮਾਂ ਦੇ।
ਇਹ ਪੁਰਾਣੇ ਪੋਸਟਰ ਫਿਲਮਾਂ ਦੇ।
ਇਹਨਾਂ ਦਾ ਵੀ ਬਹੁਤ ਕਰੇਜ ਹੁੰਦਾ ਸੀ ਨਾ। ਉਹ ਵਾਸਤਵ ਫਿਲਮ ਹਿੱਟ ਹੋਈ ਸੀ ਹਨਾ।
ਹਾਂਜੀ ਹਾਂ। ਹਾਂਜੀ ਹਾਂਜੀ। ਪੱਥਰ ਕੇ ਇਨਸਾਨ ਹੋ ਗਈ, ਇਲਾਕਾ ਹੋ ਗਈ ਫਿਲਮ, ਆਰ ਜਾਂ ਪਾਰ, ਉਹ ਸ਼ਿਲਪਾ ਸ਼ੈਟੀ ਦੀ ਫੋਟੋ।
ਠੀਕ ਹੈ ਜੀ। ਇਲਾਕਾ, ਆਰ ਪਾਰ, ਇਹਨਾਂ ਦਾ ਬਹੁਤ ਕਰੇਜ ਸੀਗਾ।
ਹਾਂਜੀ ਹਾਂਜੀ।
ਤੇ ਇਹ ਬਈ ਅਮਰਜੋਤ ਚਾਬੀ ਵਾਲਾ ਰਿਕਾਰਡ ਆ ਗਿਆ ਬਈ।
ਇਹ ਆਪਣਾ ਪੁਰਾਣਾ ਚਾਬੀ ਵਾਲਾ। ਹਾਂ, ਚਾਬੀ ਵਾਲੀ ਮਸ਼ੀਨ ਹੁੰਦੀ ਸੀ। ਆਹ ਰੇਡੀਓ ਚਮਕੀਲੇ ਫਿਲਮ ਜਾ ਕੇ ਆਇਆ।
ਅੱਛਾ ਜੀ, ਆਹਾ ਆਹ ਰੇਡੀਓ ਇਹ ਵਾਲਾ।
ਹਾਂ, ਇਹ ਰੇਡੀਓ ਉੱਧਰ ਬਹੁਤ ਸਮਾਨ ਪਿਆ ਚਮਕੀਲੇ ਦੀ ਫਿਲਮ 'ਚ। ਹਾਂਜੀ ਹਾਂਜੀ।
ਅੱਛਾ, ਇਹ ਰੇਡੀਓ ਹੈਗਾ, ਇੰਨਾ ਵੱਡਾ ਰੇਡੀਓ।
ਹਾਂਜੀ ਹਾਂਜੀ। ਹਾਂ, ਪੂਰਾ ਇਹ ਪੇਂਟ ਨਹੀਂ ਕੀਤਾ ਹੋਇਆ ਵਿੱਚ ਆ, ਇਹ ਹੱਥ ਨਾਲ ਪੀਸ ਕੱਟ ਕੇ ਪਾਏ ਹੋਏ ਨੇ।
ਅੱਛਾ ਅੱਛਾ ਜੀ।
ਪਾਲਿਸ਼ ਜੋ ਵੀ ਹੈਗੀ ਓਰੀਜਨਲ ਹੈ ਸਾਰੀ ਉਸ ਟਾਈਮ ਦੀ।
ਤੇ ਇਹ ਇਹ ਵੀ ਮਸ਼ੀਨ ਆ ਗਈ ਹੈ ਨਾ, ਚਾਬੀ ਵਾਲੀ ਮਸ਼ੀਨ, ਇਹਦੇ ਨਾਲੋਂ ਡਿਫਰੈਂਸ ਆ ਗਿਆ ਥੋੜਾ ਜਿਹਾ ਨਾ ਇਹਦਾ।
ਇਹ ਵੀ ਚਾਬੀ ਵਾਲੀ ਮਸ਼ੀਨ ਹੈ। ਹਾਂਜੀ ਹਾਂਜੀ। ਹਾਂ, ਬਸ ਅਲੱਗ-ਅਲੱਗ ਮਾਡਲ ਬਣਦੇ ਸੀ ਉਦੋਂ ਵੀ।
ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਇਹ ਡੈਕ ਆ ਗਿਆ ਦੋਸਤੋ।
ਇਹ ਡੈਕ ਨੇ ਪੁਰਾਣੇ।
ਠੀਕ ਹੈ ਜੀ। ਤੇ ਆਹ ਆ ਗਏ ਤਵੇ ਦੋਸਤੋ, ਜਿਹੜੀਆਂ ਆਪਾਂ ਮਸ਼ੀਨਾਂ ਦਿਖਾਈਆਂ ਤੁਹਾਨੂੰ, ਉਹਦੇ ਚ ਪੈਂਦੇ ਆ ਨਾ ਅਮਰਜੋਤ ਬਾਈ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੇ ਆ।
ਅੱਛਾ ਬਾਈ, ਆਹ ਸੀ ਬਾਈ ਨੁਸਰਤ। ਇਹ ਵੱਡੇ ਵੱਡੇ ਤਵੇ ਹੁੰਦੇ ਸੀਗੇ।
ਹਾਂ, ਵੱਡੇ ਤਵੇ।
ਇੱਕ ਤਾਂ ਮਤਲਬ ਸੀਡੀ ਵਾਲੇ ਤਵੇ ਹੁੰਦੇ, ਛੋਟੇ ਆ ਗਏ ਸੀ, ਇਹ ਉਦੋਂ ਪਹਿਲਾਂ ਇਹ ਚੱਲਦੇ ਸੀ।
ਉਹ ਸੀਡੀ ਤਾਂ ਦੂਜੀ ਹੁੰਦੀ ਸੀ।
ਭੂਤ ਬੰਗਲਾ, ਆਹ ਫਿਲਮਾਂ ਹੀ ਬਹੁਤ ਮਸ਼ਹੂਰ ਸੀ ਬਾਈ, ਹਨਾ?
ਹਾਂ, ਇਹ ਉਹ ਤੋਂ ਪਹਿਲਾਂ ਚੱਲਦੇ ਸੀ। ਹਾਂ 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 ਹਾਂ।
ਇਹ ਗਾਣੇ ਆ ਫਿਰ ਬਾਈ ਇਹਦੇ?
ਗਾਣੇ ਗਾਣੇ।
ਅੱਛਾ, ਭੂਤ ਬੰਗਲਾ ਫਿਲਮ ਦੇ ਗਾਣੇ।
ਇਹਦੇ ਵਿੱਚ ਆਹ ਦਿਲ ਵਾਲੇ ਫਿਲਮ ਹੋ ਗਈ।
ਆਹ ਦਿਲ ਵਾਲੇ ਹਿੱਟ ਫਿਲਮ ਸੀ ਯਾਰ ਇਹ।
ਹਾਂ, ਇਹ ਵੀ ਹਿੱਟ ਫਿਲਮ ਸੀ, ਦੀਵਾਨਾ ਵੀ ਹਿੱਟ ਫਿਲਮ ਸੀ।
ਹੂੰ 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 ਹੂੰ।
ਉਸ ਤੋਂ ਬਾਅਦ ਇਹ ਵੀ ਨੁਸਰਤ ਦਾ ਰਿਕਾਰਡ ਹੈ।
ਨੁਸਰਤ। ਹਾਂ
ਰਿਕਾਰਡ ਦੇ ਵਿੱਚੋਂ ਕਲਰ ਵੀ ਡਿਫਰੈਂਟ ਹੀ ਹੁੰਦਾ ਇਹਨਾਂ ਦਾ।
ਹਾਂ ਹਾਂ ਹਾਂ।
ਆਮ ਤੁਹਾਨੂੰ ਬਲੈਕ ਕਲਰ ਦੇ ਦਿਖੂਗਾ, ਗੋਲਡਨ ਨਹੀਂ ਦਿਖੂਗਾ।
ਅੱਛਾ ਜੀ। ਅੱਛਾ, ਇਹ ਗੋਲਡਨ ਸੀ, ਨੁਸਰਤ ਦਾ ਗੋਲਡਨ ਆਉਂਦਾ ਸੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਬਸ ਕੋਈ ਵੀ ਰਿਕਾਰਡ ਲੈਣਾ ਹੋਵੇ, ਪੰਜਾਬੀ, ਹਿੰਦੀ, ਕੁਛ ਵੀ। ਹਾਂ, ਸਾਰੇ ਮਿਲ ਜਾਂਦੇ ਆ।
ਸਾਰੇ ਮਿਲ ਜਾਂਦੇ ਆ ਬਾਈ। ਦੋਸਤੋ, ਤੇ ਆਹ ਰੀਲਾਂ ਦੀ ਤੁਹਾਨੂੰ ਖਾਸੀਅਤ ਦੱਸਦੇ ਆ। ਇਹਨਾਂ ਦੀ ਖਾਸੀਅਤ ਇਹ ਸੀ, ਪਹਿਲਾਂ ਹਿੱਟ ਗਾਇਕ ਦਾ ਪੈਮਾਨਾ ਇਹ ਸੀਗਾ ਵੀ ਜਿਹਦੀ ਕੈਸਟ ਵੱਧ ਵਿਕ ਜੇ, ਹਨਾ ਅਮਰਜੋਤ ਬਾਈ?
ਹਾਂ ਹਾਂ ਹਾਂ, ਬਸ ਇਦਾਂ ਹੀ ਹੁੰਦਾ ਸੀ।
ਅੱਜ ਕੱਲ ਜਿਵੇਂ ਵਿਊ ਆ, ਵੀ ਵਿਊ ਵੱਧ ਆ ਜਾਣ, ਉਦੋਂ ਸੀ ਜਿਹਦੀ ਕੈਸਟ ਵੱਧ ਵਿਕਦੀ ਆ ਉਹ ਹਿੱਟ ਹੁੰਦਾ ਸੀ ਗਾਇਕ।
ਹਾਂ, ਬਸ ਬਸ।
ਤੇ
ਬਾਕੀ ਇੱਧਰ ਆ ਜਾਓ।
ਹਾਂਜੀ, ਬਹੁਤ ਵੱਡੀ collection ਆ ਯਾਰ ਭਰਾ ਕੋਲੇ, ਨਾਯਾਬ ਜਿਵੇਂ ਕਹਿੰਦੇ ਹੁੰਦੇ ਆ ਨਾ, ਖਜ਼ਾਨਾ ਸਾਂਭੀ ਬੈਠਾ ਏ, ਸੋਨੇ ਦਾ ਖਜ਼ਾਨਾ ਬਾਈ।
ਆਪਣੇ ਇੰਡੀਆ ਵਿੱਚ ਤਾਂ ਨਾਰਮਲ ਆਹ ਡੈਕ ਚੱਲਦੇ ਸੀ ਯੂਨੀਵਰਸਲ ਦੇ।
ਹਾਂਜੀ ਹਾਂਜੀ ਬਾਈ।
ਆਪਣੇ ਜਿਹੜੇ ਉੱਧਰ ਦਿਖਾਇਆ ਉਹ ਸਾਰੇ ਜੈਪਨੀਜ਼ ਮਾਡਲ ਸੀਗੇ।
ਠੀਕ ਹੈ ਜੀ।
ਆ ਵੀ ਸਾਰੇ ਐਂਪਲੀਫਾਇਰ ਨੇ, ਆ ਵੀ ਮਸ਼ੀਨ ਹੀ ਹੈ ਤਵਿਆਂ ਵਾਲੀ ਪੁਰਾਣੀ ਫਿਲਿਪਸ ਦੀ।
ਅੱਛਾ ਜੀ।
ਆਪਣੇ ਜਿਹੜੇ ਪੰਜਾਬ ਦੇ ਵਿੱਚ ਲੋਕਲ ਮਸ਼ੀਨਾਂ ਇਹੀ ਚੱਲਦੀਆਂ ਸੀ ਸਭ ਤੋਂ ਵੱਧ।
ਅੱਛਾ ਜੀ।
ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ ਜੀ ਦੋਸਤੋ।
ਬਾਕੀ ਇੱਧਰ ਆ ਵੀ ਕੈਲਕੂਲੇਟਰ ਹੈ ਜੀ ਇਹ ਪੁਰਾਣਾ।
ਤੇ ਆਹ ਟਾਈਪਰਾਈਟਰ ਬਈ ਹੈ ਨਾ ਛੋਟਾ ਜਿਹਾ? ਅੱਛਾ, ਪੁਰਾਣਾ ਕੈਲਕੂਲੇਟਰ ਦੋਸਤੋ, ਉਹ ਹੈ ਵੀ ਬਹੁਤ ਆ ਬਈ, ਪੁਰਾਣਾ ਕੈਲਕੂਲੇਟਰ ਬਈ ਹੈ।
ਹਾਂਜੀ ਹਾਂਜੀ।
ਫੈਸਿਟ ਕੰਪਨੀ ਹੈ ਨਾ, ਫੈਸਿਟ ਕੰਪਨੀ।
ਹਾਂਜੀ ਹਾਂਜੀ, ਇੰਡੀਆ ਦੀ ਬਣਿਆ ਹੋਇਆ।
ਠੀਕ ਹੈ ਜੀ, ਬਹੁਤ ਹੈਵੀ ਆ। ਅੱਛਾ ਬਾਈ, ਇਹ ਕੈਲਕੂਲੇਟਰ ਆ ਦੋਸਤੋ ਪੁਰਾਣਾ।
ਹਾਂਜੀ ਹਾਂਜੀ ਹਾਂਜੀ। ਆਹ ਵੀ ਮਸ਼ੀਨ ਆ ਪੁਰਾਣੀ।
ਅੱਛਾ ਜੀ, ਇਹ ਕਾਹਦੇ ਵਾਲੀ ਮਸ਼ੀਨ ਆ ਅਮਰ?
ਇੱਥੋਂ ਤਵਿਆਂ ਵਾਲੀ, ਇੱਥੋਂ ਖੁੱਲ ਜਾਂਦੀ ਹੈ ਇੱਦਾਂ।
ਅੱਛਾ ਜੀ, ਇਹ ਥੋੜਾ ਐਡਵਾਂਸਡ ਵਰਜਨ ਆ ਗਿਆ ਨਾ।
ਹਾਂਜੀ ਹਾਂਜੀ। ਨਹੀਂ, ਬਣੀ ਪੁਰਾਣੀ ਹੋਈ ਹੈ।
ਅੱਛਾ ਜੀ,
ਐਡਵਾਂਸ ਤਾਂ ਪਹਿਲਾਂ ਵੀ ਸੀਗੇ ਲੋ- ਆਪਣੇ ਅੰਗਰੇਜ਼ਾਂ ਦੀ ਬਣਾਈ ਹੋਈ, ਆਪਣੇ ਇੰਡੀਆ ਦੇ ਹੈ ਨਹੀਂ ਇਹ।
ਹਾਲਤ ਬਹੁਤ ਵਧੀਆ ਪਈ ਆ ਯਾਰ, ਹਨਾ?
ਹਾਂ, ਸਾਫ਼ ਸੁਥਰੀ ਹੈ ਜੀ, ਸੰਭਾਲ ਕੇ ਰੱਖੀ ਸੀ ਕਿਸੇ ਨੇ।
ਹੂੰ।
ਆਹ ਤਵਿਆਂ ਵਾਲੀ ਮਸ਼ੀਨ ਆ ਗਈ ਪੁਰਾਣੀ, ਜਿਹੜੀ ਚਾਬੀ ਦੇ ਕੇ ਚੱਲਦੀ ਹੁੰਦੀ ਸੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਆ ਇਹਦੇ ਉੱਤੇ ਲੱਗ ਜਾਂਦਾ ਸੀ ਨਾ।
ਹਾਂ, ਇਹਦੇ ਉੱਪਰ ਲੱਗ ਜਾਂਦਾ ਸੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਉਹ ਚੀਜ਼ ਕੀ ਪਈ ਆ ਭਰਾ ਇਹ?
ਬਾਕੀ ਕੈਸਟਾਂ। ਇਹ ਰੇਡੀਓ, ਇਹ ਰੇਡੀਓ ਪੁਰਾਣਾ।
ਆਹਾ, ਇਹ ਵੀ ਰੇਡੀਓ ਭਰਾ ਯਾਰ।
ਹਾਂਜੀ ਹਾਂਜੀ। ਇਹ ਜ਼ਿਆਦਾ ਪੁਰਾਣਾ ਮਾਡਲ ਆ ਗਿਆ।
ਕੌਣ ਆ? ਇਹ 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 ਤਾਂ ਟੇਪ ਰਿਕਾਰਡਰ ਆ, ਰੇਡੀਓ ਆ ਗਿਆ।
ਇਹ ਵੀ ਟੇਪ ਰਿਕਾਰਡਰ ਕੈਸਟ ਚਲਾਉਣ ਵਾਲੀ। ਹਾਂਜੀ ਹਾਂਜੀ। ਉਹ ਥੱਲੇ ਰੇਡੀਓ ਪਿਆ ਵੱਡਾ, ਇਹ ਵੀ ਫਿਲਮ 'ਚ ਜਾ ਕੇ ਆਇਆ।
ਠੀਕ ਹੈ ਜੀ ਦੋਸਤੋ, ਆ ਵੀ ਫਿਲਮ 'ਚ ਲੱਗਿਆ ਹੋਇਆ ਬਈ।
ਹਾਂਜੀ ਹਾਂ, ਜਦੋਂ ਉਹਦੀ ਮੌਤ ਦੀ ਖਬਰ ਸੁਣਾਉਂਦੇ ਆ ਫਿਰ ਇਹ ਇਹੀ ਦਿਖਾਉਂਦੇ ਆ ਉਦੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਦੇਖੋ ਦੋਸਤੋ, ਆਹ ਫਿਲਮਾਂ ਬਹੁਤ ਹਿੱਟ ਹੋਈਆਂ ਸੀ ਯਾਰ, ਵੀਰ ਜ਼ਰਾ।
ਹਾਂ, ਵੀਰ ਜ਼ਰਾ ਗੁਰਦਾਸ ਮਾਨ ਸਾਹਿਬ ਦਾ ਗੀਤ ਸੀ ਇਹਦੇ ਵਿੱਚ।
ਹਾਂ ਹਾਂ ਹਾਂ, ਇਹ ਬਹੁਤ ਹਿੱਟ ਫਿਲਮ ਸੀਗੀ।
ਤੇ ਆਹ ਚੀਜ਼ਾਂ ਤਾਂ ਤੁਹਾਨੂੰ ਦਿਖਾਈਆਂ ਨੇ ਪਹਿਲਾਂ।
ਬਾਕੀ ਇਧਰ ਬੱਬੂ ਮਾਨ ਦੀਆਂ ਕੈਸਟਾਂ, ਸੌਣ ਦੀ ਝੜੀ, ਆਹ ਸਾਰੀਆਂ ਹੋ ਗਈਆਂ ਜਿਵੇਂ ਰੱਬ ਨੇ ਬਣਾਈਆਂ ਜੋੜੀਆਂ, ਅਲੱਗ-ਅਲੱਗ ਇਹਨਾਂ ਦੀ ਜਿਹੜੀ ਵੀ ਕੈਸਟਾਂ ਸਾਰੀਆਂ ਪਈਆਂ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਅੱਛਾ, ਜੋੜੀਆਂ ਤਾਂ ਬਹੁਤ ਪਈਆਂ ਹਨਾ।
ਹਾਂ, ਸੌਣ ਦੀ ਝੜੀ ਦੇਖੋ ਕਿੰਨੀਆਂ ਪਈਆਂ ਨੇ।
ਆਹ ਸੌਣ ਦੀ ਝੜੀ, ਬੱਬੂ ਮਾਨ ਦੇ ਫੈਨ ਦੋਸਤੋ ਕੈਸਟ ਲੈ ਸਕਦੇ ਆ ਇੱਥੋਂ।
ਹਾਂਜੀ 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 ਹਾਂਜੀ
ਸੌਣ ਦੀ ਝੜੀ ਕਿਸੇ ਵੀ ਤਰ੍ਹਾਂ ਦੀ ਜਿਨ੍ਹਾਂ ਨੇ collection ਰੱਖਣੀ ਆ ਨਾ, ਬੱਬੂ ਮਾਨ ਦੀਆਂ ਸਾਰੀਆਂ ਕੈਸਟਾਂ ਪਈਆਂ ਨੇ ਆਪਣੇ ਕੋਲੇ।
ਹਾਂਜੀ ਹਾਂਜੀ। ਆਹ ਵਾਕਮੈਨ ਹੁੰਦੀ ਸੀ ਪਹਿਲਾਂ, ਜਿਵੇਂ ਆਪਾਂ ਮਾਰਕੀਟ ਦੇ ਵਿੱਚ ਜਾਂਦੇ ਹਾਂ ਜਾਂ ਘੁੰਮਣ ਫਿਰਨ ਜਾਂਦੇ ਹਾਂ, ਅੱਜ ਕੱਲ੍ਹ ਤਾਂ ਆਪਾਂ ਹੈੱਡਫੋਨ ਲਾ ਲੈਂਦੇ ਹਾਂ।
ਹਾਂ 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 ਹਾਂ।
ਪਹਿਲਾਂ ਇਹੀ ਮੋਬਾਇਲ ਹੁੰਦੇ ਸੀਗੇ, ਇਹਦੇ ਵਿੱਚ ਕੈਸਟ ਪੈ ਜਾਂਦੀ ਸੀ ਔਰ ਇੱਥੇ ਇਹਦੇ ਬੱਕਲ ਲੱਗਿਆ ਹੁੰਦਾ ਸੀ, ਉਹ ਬੈਲਟ ਦੇ ਇੱਥੇ ਟੰਗੀ ਜਾਂਦੀ ਸੀ।
ਅੱਛਾ ਜੀ, ਅੱਛਾ ਜੀ,
ਆਹ ਹੈੱਡਫੋਨ ਸੀ, ਕੈਸਟ ਪਾ ਕੇ ਜਿਵੇਂ ਮਰਜ਼ੀ ਸੁਣੀ ਸੁਣਦੇ ਜਾਓ।
ਸੁਣੀ ਜਾਓ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਦੀ ਉਦਾਸੀ ਜੀ, ਸੰਤਰਾਮ ਉਦਾਸੀ ਰਾਈਟਰ ਸੀ।
ਇਹ ਸਭ ਤੋਂ ਵੱਧ ਰੇਅਰ ਕੈਸਟ ਆ ਇਹ। ਇਹ ਤੁਹਾਨੂੰ ਆਨਲਾਈਨ ਵੀ ਕਿਤੇ ਇਹਨਾਂ ਦੇ ਗਾਣੇ ਨਹੀਂ ਮਿਲਣਗੇ ਸੁਣਨ ਨੂੰ ਇਹ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਸੰਤਰਾਮ ਉਦਾਸੀ, ਇਹਨਾਂ ਦਾ ਪਿੰਡ ਸੀ ਬਰਨਾਲੇ ਜ਼ਿਲ੍ਹੇ 'ਚ।
ਹਾਂਜੀ।
ਹਾਂ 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 ਹਾਂ। ਠੀਕ ਹੈ ਜੀ ਦੋਸਤੋ, ਹੋਰ ਬਾਈ ਅਮਰਜੋਤ ਕੁਛ ਰਹਿ ਗਿਆ ਹੋਵੇ ਆਹ ਚੀਜ਼ ਬਾਈ ਉਰਦੂ ਦੇ ਵਿੱਚ?
ਇਹ ਪੁਰਾਣੇ ਕਹਿ ਦਈਏ ਆਪਾਂ ਵੀ ਸਿਹਰੇ ਹੁੰਦੇ ਸੀ ਵਿਆਹਾਂ ਸ਼ਾਦੀਆਂ, ਜਿਵੇਂ ਕੋਈ ਖੁਸ਼ੀ ਆਪਾਂ ਕਹਿ ਦਈਏ ਜ਼ਾਹਰ ਕਰਨੀ, ਉਦੋਂ ਇਹ ਚੀਜ਼ ਲਿਖ ਕੇ ਦਿੰਦੇ ਹੁੰਦੇ ਸੀ।
ਅੱਛਾ ਜੀ, ਅੱਛਾ ਜੀ,
ਹਾਂ, ਇਹਦੇ ਵਿੱਚ ਲਾ ਕੇ ਚਲੋ ਜਿਵੇਂ ਅੱਜ ਕੱਲ੍ਹ ਆਪਣੇ ਵੀ ਬਸ ਇਹਦੇ ਵਿੱਚ ਖੁਸ਼ੀ ਜ਼ਾਹਰ ਕੀਤੀ ਜਾਂਦੀ ਫੈਮਿਲੀ ਨੂੰ ਵੀ ਸਾਨੂੰ ਬਹੁਤ ਵਧੀਆ ਲੱਗਿਆ ਜਾਂ ਤੁਸੀਂ ਹੱਸਦੇ ਵਸਦੇ ਰਹੋ, ਇੱਦਾਂ ਦੀਆਂ ਗੱਲਾਂ ਲਿਖੀਆਂ ਹੁੰਦੀਆਂ ਸੀ ਪਹਿਲਾਂ।
ਅੱਛਾ ਜੀ। ਤੇ ਆ ਆ ਹੈੱਡ ਆ ਗਏ ਨਾ, ਆਹ ਦੇਖੋ ਦੋਸਤੋ, ਇਹ ਹੁੰਦੇ ਸੀ ਹੈੱਡ।
ਇਹ ਹੈੱਡ ਨੇ ਕੈਸਟ ਪਲੇਅਰ ਦੇ। ਕੋਈ ਵੀ ਸਪੇਅਰ ਪਾਰਟ ਲੈਣਾ ਹੋਵੇ, ਕੁਛ ਵੀ ਲੈਣਾ ਹੋਵੇ, ਕੰਟੈਕਟ ਕਰ ਸਕਦੇ।
ਠੀਕ ਹੈ ਜੀ। ਆਹ ਮੈਡਲ ਵਗੈਰਾ ਆ ਗਏ ਜੀ ਹਨਾ।
ਹਾਂਜੀ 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 ਹਾਂਜੀ।
ਤੇ ਇਹ ਅਮਰਜੋਤ ਆਹ ਚੀਜ਼ ਕੀ ਪਈ ਆ ਬਈ?
ਇਹ ਫੋਨ ਆ ਜੀ ਪੁਰਾਣਾ, ਪੰਜਾਹ ਪੈਸੇ ਪਾ ਕੇ ਇੱਕ ਮਿੰਟ ਗੱਲ ਕਰਾਉਣ ਜਿਹੜਾ, ਇਹਦੇ ਉੱਪਰ ਪੰਜਾਹ ਪੈਸੇ ਉਰੇ ਪੈਂਦੇ ਸੀਗੇ।
ਅੱਛਾ ਜੀ, ਇੱਥੇ ਪੈਂਦੇ ਸੀ।
ਹਾਂ, ਫਿਰ ਇਕੱਲਾ ਇਕੱਲਾ ਨੰਬਰ ਡਾਇਲ ਕਰਨਾ ਪੈਂਦਾ ਸੀ। ਪੰਜਾਹ ਪੈਸੇ ਇੱਕ ਮਿੰਟ ਖਤਮ ਹੋਣ ਤੋਂ ਪਹਿਲਾਂ ਦੁਬਾਰਾ ਫਿਰ ਪੰਜਾਹ ਪੈਸੇ ਪਾਉਣੇ ਪੈਂਦੇ ਸੀ, ਫਿਰ ਜਾ ਕੇ ਅੱਗੇ ਗੱਲ ਹੁੰਦੀ ਸੀ, ਨਹੀਂ ਕੱਟਿਆ ਜਾਂਦਾ ਸੀ ਫੋਨ।
ਠੀਕ ਹੈ ਜੀ। ਅੱਛਾ ਜੀ, ਟੈਲੀਕਾਮ ਫੈਕਟਰੀ ਬੰਬਈ ਹੈ ਨਾ।
ਹਾਂ, ਇਹ ਬੰਬੇ ਦਾ ਬਣਿਆ ਹੋਇਆ।
ਠੀਕ ਹੈ ਜੀ। ਯੂਜ਼ ਓਨਲੀ ਇੱਕ ਸੌ ਪੰਜਾਹ ਪੈਸੇ ਕੋਇਨ, ਪੰਜਾਹ ਪੈਸੇ ਕੋ ਆ ਕੇ ਇੱਕ ਇੱਕ ਮਿੰਟ ਗੱਲ ਕਰਾਉਂਦਾ ਸੀ ਭਰਾ ਇਹ।
ਹਾਂਜੀ ਹਾਂਜੀ। ਹਾਂ ਹਾਂ, ਇੱਕ ਮਿੰਟ।
ਦੋਸਤੋ ਆਹ ਦੇਖੋ ਯਾਰ, ਅੱਜ ਕੱਲ੍ਹ ਵਾਲਾ ਨਹੀਂ ਸੀ, ਮਤਲਬ ਫ੍ਰੀ ਪੈਕ ਮਿਲ ਜਾਂਦਾ ਹਨਾ, ਜਿੰਨੀ ਮਰਜ਼ੀ ਗੱਲ ਕਰੋ।
ਨਹੀਂ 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 ਨਹੀਂ। ਹਾਂਜੀ ਹਾਂਜੀ ਹਾਂਜੀ।
ਤੇ ਠੀਕ ਹੈ ਜੀ, ਆਹ ਆ ਗਈਆਂ ਪੁਰਾਣੀਆਂ ਕੈਸਟਾਂ। ਆਹ ਬਹੁਤ ਸੋਹਣਾ ਬਣਾਇਆ ਰਹਿ ਕੇ ਯਾਰ ਤੁਸੀਂ ਨਾ।
ਕੈਸਟਾਂ, ਹਾਂਜੀ। ਇਹ ਵੀ ਪੁਰਾਣੀ ਬਣਿਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਆਹ ਕਲੌਕ ਆ ਗਏ, ਰੀਵੈਕਸ, ਇਹਦਾ ਕੰਪਨੀ ਯਾਰ।
ਹਾਂਜੀ ਹਾਂਜੀ। ਇਹ ਪੁਰਾਣੀ ਅੰਮ੍ਰਿਤਸਰ ਦੀ ਤਸਵੀਰ ਹੈ।
ਆਹ ਦੇਖੋ ਜੀ, ਬਹੁਤ ਸੋਹਣੀ ਹੈ ਨਾ ਯਾਰ।
ਅੰਮ੍ਰਿਤਸਰ ਦੇਖੋ ਕਿੱਦਾਂ ਲਿਖਿਆ ਹੋਇਆ।
ਆਹ ਦੇਖੋ ਯਾਰ ਹਨਾ।
ਆਪਾਂ ਤਾਂ ਅੱਜ ਕੱਲ੍ਹ ਏ ਨਾਲ ਲਿਖਦੇ, ਉਹਨਾਂ ਨੇ ਯੂ ਨਾਲ ਲਿਖਿਆ ਹੋਇਆ।
ਅੱਛਾ ਜੀ, ਆਹ ਤਾਂ ਬਹੁਤ ਖਾਸ ਚੀਜ਼ ਆ, ਯੂ ਐਮ ਆਰ I ਅੰਮ੍ਰਿਤਸਰ ਅਠਾਰਾਂ ਸੌ ਪੈਂਤੀ ਏਡੀ।
ਉੱਨੀ ਸੌ ਪੈਂਤੀ ਦੀ, ਉੱਨੀ ਸੌ, ਹਾਂ ਹਾਂ
ਅੱਛਾ ਵੀ ਪਹਿਲਾਂ ਯੂ ਨਾਲ ਲਿਖਣ ਦਾ ਟ੍ਰੈਂਡ ਸੀਗਾ,
ਹਾਂ। ਨਹੀਂ, ਟ੍ਰੈਂਡ ਨਹੀਂ ਸੀ, ਲਿਖਦੀ ਪਹਿਲਾਂ ਉਹਦੇ ਨਾਲ ਸੀ।
ਯੂ ਨਾਲ ਸੀ,
ਹਾਂ, ਆਹ ਉਹ ਤਾਂ ਆਪਾਂ ਨੇ ਹੁਣ ਚੇਂਜ ਕਰ ਲਿਆ, ਪਹਿਲਾਂ ਪੁਰਾਣੇ ਸਮੇਂ ਤੋਂ ਇੱਦਾਂ ਹੀ ਚੱਲਦਾ ਸੀ।
ਏ ਨਾਲ ਕਰਤਾ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਦੋਸਤੋ ਉਮੀਦ ਆ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਹੈ ਹਨਾ। ਸਾਡਾ ਇਹ ਉਪਰਾਲਾ ਤੇ ਵੀਡੀਓ ਨੂੰ ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਕੋਈ ਕੈਸਟ, ਕੋਈ ਪੁਰਾਣੀ ਐਂਟੀਕ ਚੀਜ਼ ਕਿਸੇ ਨੇ ਕੋਈ ਫਿਲਮ 'ਚ ਯੂਜ਼ ਕਰਨੀ ਹੈ, ਗਾਣੇ 'ਚ ਯੂਜ਼ ਕਰਨੀ ਆ, ਬਾਈ ਅਮਰਜੋਤ ਨਾਲ ਸੰਪਰਕ ਕਰ ਸਕਦਾ, ਨਾਲ ਨੰਬਰ ਦੇਵਾਂਗੇ।
ਹਾਂਜੀ ਹਾਂਜੀ।
ਧੰਨਵਾਦ।